ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨ ਵੀਰ, ਮੇਰਾ ਦੋਸਤ, ਮੇਰਾ ਭਰਾ ਸੰਜੂ ਪੰਡਿਤ ਇਸ ਸਮੇਂ ਮੌਜੂਦ ਹੈ। ਅ, ਸੰਜੂ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਵਿੱਚ ਜਿੱਥੇ ਵੀ ਕਬੱਡੀ ਦੇ ਮੈਚ ਹੁੰਦੇ ਨੇ, ਨਾ ਕੇਵਲ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਸਗੋਂ ਇਲਾਕੇ ਤੋਂ ਬਾਹਰ ਵੀ ਜਿੱਥੇ ਮੈਚ ਹੁੰਦੇ ਨੇ, ਉੱਥੇ ਤੁਸੀਂ ਸੰਜੂ ਨੂੰ ਪਾਓਗੇ, ਕਿਉਂਕਿ ਸੰਜੂ ਪੰਡਿਤ ਬੇਸ਼ੱਕ ਮੁੰਡਾ ਪੰਡਤਾਂ ਦਾ ਹੈ, ਪਰੰਤੂ ਕਮੈਂਟਰੀ ਜੱਟਾਂ ਦੇ ਮੁੰਡਿਆਂ ਵਰਗੀ ਕਰਦਾ ਹੈ, ਠੋਕ ਵਜਾ ਕੇ, ਕਿਉਂਕਿ ਕਬੱਡੀ ਦੀ ਕਮੈਂਟਰੀ ਕਰਦਾ ਹੈ, ਹਿੱਕ ਦੇ ਜ਼ੋਰ ਦੇ ਨਾਲ ਕਰਦਾ ਹੈ। ਚੰਗੇ ਚੰਗੇ ਸ਼ੇਅਰ ਜਿਹੜੇ ਪੰਜਾਬੀਆਂ ਦੇ ਲਈ, ਖਾਸ ਤੌਰ ਤੇ ਦਰਸ਼ਕਾਂ ਦੇ ਲਈ ਜਿਹੜਾ ਬੋਲਦਾ ਹੈ। ਤੇ ਮੇਰੇ ਨਾਲ ਇਸ ਸਮੇਂ ਮੌਜੂਦ ਹੈ। ਵੈਸੇ ਦਿਲ ਕੀਤਾ ਕਿ ਇੱਕ ਵੀਡੀਓ ਬਣਾਈਏ ਭਰਾ ਦੇ ਨਾਲ। ਗਾਹੇ ਬਗਾਹੇ ਬਹੁਤ ਵਾਰ ਮਿਲਦੇ ਹਾਂ ਅਸੀਂ, ਬਹੁਤ ਗੱਲਾਂ ਹੁੰਦੀਆਂ, ਪਰ ਕਦੇ ਇਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ। ਮੈਂ ਕਿਹਾ ਅੱਜ ਵੀਡੀਓ ਬਣਾਉਂਦੇ ਹਾਂ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰਦੇ ਹਾਂ। ਹੋਰ ਸੰਜੂ ਜੀ, ਕੀ ਹਾਲ ਹੈ?
ਵਧੀਆ, ਕਿਰਪਾ ਜੀ। ਅੱਜ ਸਾਡੇ ਵਾਸਤੇ ਵੀ ਭਾਗਾਂ ਵਾਲੀ ਗੱਲ ਹੈ, ਅਸੀਂ ਇੱਥੇ ਇਕੱਠੇ ਪੜ੍ਹੇ ਹਾਂ ਖਾਲਸਾ ਕਾਲਜ ਦੇ ਵਿੱਚ ਜੀ।
ਬਿਲਕੁਲ ਬਿਲਕੁਲ।
ਔਰ ਆਹ ਜਿਹੜਾ ਈਵੈਂਟ ਹੋ ਰਿਹਾ, ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ ਹੈ ਸਾਡੇ ਤਿਲਕ ਜੰਜੂ ਦੇ ਰਾਖੇ।
ਹਾਂ,
ਆਹ ਤਿਲਕ ਲੱਗਿਆ ਹੋਇਆ ਜੀ, ਤਿਲਕ ਜੰਜੂ ਦੇ ਰਾਖੇ ਸ੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ।
ਕਿਆ ਬਾਤ।
ਔਰ ਅੱਜ ਜਿਹੜਾ ਈਵੈਂਟ ਦਾ ਆਪਾਂ ਤਿਆਰੀ ਕਰ ਰਹੇ ਹਾਂ ਜੀ, ਅੱਜ ਇੱਥੇ ਕੱਲ੍ਹ ਨੂੰ ਗੱਤਕਾ, ਇਹ ਮਾਰਸ਼ਲ ਕੌਮਾਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਹੂੰ, ਬਿਲਕੁਲ
ਜਿਸ ਤਰ੍ਹਾਂ ਤੁਸੀਂ ਆਪ ਜਾਣਦੇ ਹੋ ਕਿ ਅਮਰ ਸ਼ਹੀਦ ਬਾਬਾ ਦੀਪ ਸਿੰਘ, ਅਮਰ ਸ਼ਹੀਦ ਯੋਧਾ, ਕਿ ਬਾਬਾ ਦੀਪ ਸਿੰਘ ਤੇਰੀ ਰੀਸ ਨਹੀਂ, ਧੜ ਲੜਿਆ ਧੜ ਤੇ ਸੀਸ ਨਹੀਂ, ਕੋਈ ਵੀਸ ਨਹੀਂ ਕੋਈ ਤੀਸ ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ, ਸਿੰਘ ਸਿਰ ਕਟਵਾਉਣ ਨਹੀਂ ਹਟਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ।
ਜੀ, ਕਿਆ ਬਾਤ,
ਸ਼ਹਾਦਤਾਂ ਦਿੱਤੀਆਂ ਮੇਰੇ ਪੰਜਾਬ ਨੇ, ਚੱਪਾ ਚੱਪਾ ਧਰਤੀ ਕਰਜ਼ਦਾਰ ਹੈ, ਇਹਨੂੰ ਰੰਗਲਾ ਪੰਜਾਬ ਹੋਣ ਦਾ ਮਾਣ ਮਿਲਿਆ।
ਕਿਆ ਬਾਤ।
ਤੁਸੀਂ ਪੱਗ ਬੰਨ੍ਹੀ ਹੈ, ਬੜੇ ਸੋਹਣੇ ਲੱਗਦੇ ਹੋ। ਪੱਗ ਐਡਰੈਸ ਪੰਜਾਬ ਦਾ ਹੈ ਔਰ ਸਿਰ ਦੇ ਕੀ ਲਈਆਂ ਸਰਦਾਰੀਆਂ ਨੇ, ਐਵੇਂ ਲੋਕ ਸਰਦਾਰ ਕਹਿੰਦੇ, ਸਿਰਾਂ ਤੇ ਚੱਲੀਆਂ ਆ ਰਹੀਆਂ ਨੇ।
ਕਿਆ ਬਾਤ ਹੈ।
ਪੱਗ ਦਾ ਮਹਿੰਗਾ ਮੁੱਲ, ਪਰਿਵਾਰ ਵਾਰ ਦਿੱਤੇ।
ਹੂੰ, ਪੱਗ ਪੱਗ ਜੇ ਦਸਤਾਰ ਜਿਹੜੀ ਇੱਕ ਕੱਪੜਾ ਨਹੀਂ ਹੈ, ਇੱਕ ਫਿਲਾਸਫੀ ਹੈ ਗੁਰੂ ਸਾਹਿਬ ਦੀ ਪੂਰੀ ਦੀ ਪੂਰੀ, ਔਰ ਰਿਸਪੌਂਸਿਬਿਲਟੀ ਦਾ ਅਹਿਸਾਸ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ
ਅੱਛਾ, ਤੁਸੀਂ ਇੱਕ ਚੀਜ਼ ਦੱਸੋ, ਕਿਉਂਕਿ ਨੌਜਵਾਨਾਂ ਦੇ ਨਾਲ ਵਿਚਰਦੇ ਹੋ ਤੁਸੀਂ ਵੀ, ਜਿਵੇਂ ਅਸੀਂ ਮਿਲਦੇ ਹਾਂ ਫੀਲਡ ਦੇ ਵਿੱਚ, ਬੜਾ ਇਲਜ਼ਾਮ ਲੱਗਦਾ ਕਿ ਨਸ਼ੇ ਜਿਹੜੇ ਬਹੁਤ ਹੋ ਗਏ ਨੇ, ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਘਾਣ ਹੁੰਦਾ ਜਾ ਰਿਹਾ। ਪਰ ਜਦੋਂ ਕਬੱਡੀ ਦੇ ਮੈਦਾਨ ਦੇ ਵਿੱਚ ਜਾ ਕੇ ਦੇਖਦੇ ਹੋ ਤੁਸੀਂ ਕਿ ਉਹੀ ਗੱਭਰੂ ਜਿਹੜੇ ਉਹ ਕਿਵੇਂ ਪੂਰੇ ਜੋਸ਼ ਦੇ ਨਾਲ, ਜਜ਼ਬੇ ਦੇ ਨਾਲ ਜਿਹੜਾ ਕਬੱਡੀਆਂ ਪਾਉਂਦੇ ਨੇ, ਤਾਂ ਖੂਨ ਖੌਲਦਾ ਵੀ ਯਾਰ ਅਸੀਂ ਵੀ ਕਿਤੇ ਮੈਦਾਨ ਦੇ ਵਿੱਚ ਸਿੱਧੇ ਜਾ ਕੇ ਵੜ ਜਾਈਏ।
ਬਿਲਕੁਲ ਸਿੰਘ ਸਾਹਿਬ, ਜੋ ਵੀ ਹੈ ਨਾ, ਇਹ ਸਰਕਾਰਾਂ ਬਦਨਾਮ ਕਰੀ ਜਾਂਦੇ ਆ ਜਾਂ ਕੋਈ ਕਿਹਨੂੰ ਬਦਨਾਮ ਕਰਦਾ। ਜਿਹੜਾ ਨਸ਼ਾ ਨਾ ਤੁਸੀਂ ਕਰਦੇ ਨਾ ਮੈਂ ਕਰਦਾ, ਕੋਈ ਘਰੇ ਛੱਡਣ ਨਹੀਂ ਆਉਂਦਾ, ਕੋਈ ਮਾਪੇ ਨਹੀਂ ਕਰਾ, ਸਿਰਫ ਬੰਦੇ ਨੂੰ ਹਰ ਇੱਕ ਨੂੰ ਪਰਮਾਤਮਾ ਨੇ ਸੋਝੀ ਦਿੱਤੀ ਹੋਈ ਹੈ ਸੋਚਣ ਦੀ।
ਹੂੰ, ਬਿਲਕੁਲ ਬਿਲਕੁਲ। ਹੂੰ,
ਕੋਈ ਡੰਗਰ ਤਾਂ ਨਹੀਂ ਨਸ਼ਾ ਕਰਦੇ, ਉਹਨਾਂ ਨੂੰ ਵੀ ਸੋਝੀ ਦਿੱਤੀ ਹੈ ਪਰਮਾਤਮਾ ਨੇ, ਪਰ ਸਾਨੂੰ ਸਭ ਤੋਂ ਵੱਧ ਵੱਧ ਸਮੱਤ ਬਖਸ਼ੀ ਵੀ।
ਬਿਲਕੁਲ ਠੀਕ ਹੈ ਗੱਲ। ਹੂੰ,
ਪਰ ਹੁਣ ਲੋਕ ਕੋਈ ਇੰਜੋਏ ਕਰਦਾ, ਕੋਈ ਨਹੀਂ ਕਰਦਾ। ਮੇਰੇ ਪੰਜਾਬ ਨੂੰ ਵੈਸੇ ਹੀ ਬਦਨਾਮ ਕੀਤਾ ਜਾ ਰਿਹਾ ਹੈ, ਕੋਈ ਨਸ਼ਾ ਨਹੀਂ ਹੈ। ਮੇਰੇ ਨਾਲ ਰੋਜ਼ ਗਰਾਊਂਡ ਚੱਲੋ।
ਅੱਛਾ, ਪੰਜਾਬ ਪੰਜਾਬ ਦੀ ਫਿਰ ਤੁਸੀਂ ਗੱਲ ਕੀਤੀ ਹੈ, ਪੰਜਾਬ ਦੇ ਬਾਰੇ ਕੋਈ ਵਧੀਆ ਜਿਹਾ ਜਾਂ ਕਬੱਡੀ ਦੇ ਬਾਰੇ ਵਧੀਆ ਸ਼ੇਅਰ ਦੇ ਨਾਲ, ਕਿਉਂਕਿ ਮੈਂ ਤੁਹਾਡੇ ਕੋਲ ਸ਼ੇਅਰ ਵੀ ਸੁਣਨਾ ਚਾਹੁੰਦਾ। ਇੱਕ ਬੜੀ ਤੁਹਾਡੀ ਟੋਨ ਜਿਹੜੀ ਆ ਬਹੁਤ ਵਧੀਆ ਤੇ ਤੁਹਾਡੇ ਸ਼ੇਅਰ ਬਹੁਤ ਵਧੀਆ ਹੁੰਦੇ ਨੇ।
ਅੱਛਾ ਜੀ, ਚਲੋ ਗੱਲ ਚੱਲਦੀ ਹੈ ਰੰਗਲਾ ਪੰਜਾਬ, ਤੁਹਾਨੂੰ ਦੱਸਿਆ ਕਿ ਚੱਪਾ ਚੱਪਾ ਧਰਤੀ ਕਰਜ਼ਦਾਰ ਹੈ, ਕਿ ਮੇਰਾ ਰੰਗਲਾ ਪੰਜਾਬ ਜਿਵੇਂ ਖਿੜਿਆ ਗੁਲਾਬ, ਇੱਥੇ ਮੇਲੇ ਤੇ ਭਜਾਉਣ ਜੱਟ ਗੱਡੀਆਂ, ਸੋਹਣੇ ਗੱਭਰੂ ਪੰਜਾਬ ਦੇ ਪਾਉਣ ਭੰਗੜੇ, ਕਰਨ ਪਹਿਲਵਾਨੀਆਂ ਦੇ ਖੇਡਣ ਕਬੱਡੀਆਂ।
ਹੂੰ, ਕਿਆ ਬਾਤ ਹੈ।
ਇਹ ਇਕੱਲੀ ਕਬੱਡੀ ਨਹੀਂ, ਪਹਿਲਵਾਨੀਆਂ ਦੇ ਬੜੇ ਜੁੱਸੇ ਤੋਂ ਜੱਸਾ ਪੱਟੀ ਨੂੰ ਜਾਣਦੇ ਆ, ਪ੍ਰਿਤਪਾਲ ਫਗਵਾੜਾ ਨੂੰ ਜਾਣਦੇ ਆ।
ਹੂੰ।
ਇਹ ਵੀ ਪੰਜਾਬ ਦੇ ਨੌਜਵਾਨ ਹੈ।
ਕਿਆ ਬਾਤ ਹੈ।
ਇਹਨਾਂ ਨੂੰ ਨਹੀਂ ਪਤਾ ਕਿ ਠੇਕੇ ਖੁੱਲ੍ਹੇ ਹੋਏ ਜਾਂ ਨਸ਼ੇ ਚੱਲਦੇ ਆ ਪੰਜਾਬ 'ਚ। ਜਿਹੜਾ ਮਨ ਹੈ, ਹਾਂ, ਦਾਰਾ ਸਿੰਘ ਵਰਗੇ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ, ਹੁਣ ਸਾਡੇ ਹਾਂ ਰਹਿੰਦੀ ਦੁਨੀਆ ਤੱਕ ਨਾ ਹੈ।
ਦਾਰਾ ਸਿੰਘ ਵਰਗੇ ਸਾਡਾ ਅੱਜ ਵੀ ਮਾਣ ਹੈ ਸਾਡਾ, ਪਰ ਰਹਿੰਦੀ ਦੁਨੀਆ ਤੱਕ ਉਹਨਾਂ ਦੇ ਨਾਮ ਰਹਿਣੇ ਨੇ।
ਜਿਹੜੇ ਲੋਕ ਨਸ਼ਾ 'ਚ ਦਲ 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 'ਚ ਫਸ ਗਏ, ਆਪਾਂ ਮੈਂ ਪੰਜਾਬੀ ਨਹੀਂ ਗਿਣਦਾ ਉਹਨਾਂ ਨੂੰ।
ਕਿਆ ਬਾਤ ਹੈ।
ਇੰਜੋਏ ਕਰੋ, ਕੋਈ ਗੱਲ ਨਹੀਂ, ਅਸੀਂ ਮਨਾ ਨਹੀਂ ਕਰਦੇ।
ਬਿਲਕੁਲ, ਸਾਡੇ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਵਰਜਿਤ ਕੀਤਾ ਹੈ।
ਹਾਂ
ਤੇ ਜਦੋਂ ਅਸੀਂ ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ, ਮੈਨੂੰ ਲੱਗਦਾ ਪ੍ਰਣ ਇਹ ਵੀ ਲੈਣਾ ਚਾਹੀਦਾ ਕਿ ਆਪਾਂ ਨਸ਼ੇ ਪੱਤੇ ਜਿਹੜੇ ਨੇ ਉਹਨਾਂ ਨੂੰ ਬਿਲਕੁਲ, ਜੇ ਮਾੜਾ ਮੋਟਾ ਕੋਈ ਕਰਦਾ ਵੀ ਤਾਂ ਤਿਆਗੇ। ਤੇ ਹਾਲਾਂਕਿ ਜਿਵੇਂ ਤੁਸੀਂ ਗੇਮ ਨਾਲ ਜੁੜੇ ਹੋ, ਬਹੁਤ ਪੰਜਾਬ ਦੇ ਵਿੱਚ ਐਸਾ ਟੈਲੈਂਟ ਪਿਆ ਜਿਹੜਾ ਗੇਮ ਦੇ ਨਾਲ ਜੁੜਿਆ, ਔਰ ਗੇਮਾਂ ਦੇ ਨਾਲ ਜੁੜ ਕੇ ਤੁਸੀਂ ਨਸ਼ੇ ਤੋਂ ਦੂਰ ਵੀ ਹੋ ਸਕਦੇ ਹੋ।
ਬਿਲਕੁਲ ਬਿਲਕੁਲ, ਜਿਹੜਾ ਗੇਮ ਗਰਾਊਂਡ ਨਾਲ ਜੁੜਦਾ ਉਹ ਨਸ਼ੇ ਤੋਂ ਕੋਸਾਂ ਦੂਰ ਹੈ ਜੀ।
ਹੂੰ
ਹੁਣ ਜੇਕਰ ਬੱਚਾ ਆਪਾਂ ਸ਼ੁਰੂ ਤੋਂ ਆਪਾਂ ਉਹਨੂੰ ਮੋਬਾਇਲ ਨਾ ਦੇਈਏ, ਜਿਹੜੇ ਸਕੂਲ ਤੋਂ ਟਾਈਮ ਤੋਂ ਬਾਅਦ ਉਹਨੂੰ ਪਲੇ ਗਰਾਊਂਡ ਨਾਲ ਜਾ ਕੇ ਜੋੜ ਦਈਏ, ਉਹ ਤਾਂ ਨਸ਼ੇ ਵੱਲ ਆਟੋਮੈਟਿਕ ਮਨ ਨਹੀਂ ਜਾਣਾ।
ਜੀ।
ਬੱਚੇ ਕਿਉਂ ਵਿਗੜ ਰਹੇ ਹੈ, ਕਿਉਂ ਅਨਾਥ ਆਸ਼ਰਮ ਭਰ ਰਹੇ ਹੈ ਬਜ਼ੁਰਗ? ਸੰਸਕਾਰ ਘਟਦੇ ਜਾ ਰਹੇ ਆ। ਬੱਚੇ ਮਾਂ ਪਿਓ ਆਪ ਸੌਖਾ ਹੋ ਜਾਂਦੇ, ਬੱਚੇ ਕੋਲ ਮੋਬਾਇਲ ਫੜਾ ਦਿੰਦੇ।
ਹੂੰ
ਇਹ ਜਿਹੜੇ ਮੋਬਾਇਲ ਹੈ, ਇਹਦਾ ਬੈਨੀਫਿਟ ਵੀ ਬਹੁਤ, ਨੁਕਸਾਨ ਸਭ ਤੋਂ ਵੱਡਾ ਇਹ ਹੈ, ਆਉਣ ਵਾਲੀ ਨਸਲ ਖਰਾਬ ਕਰ ਦੂਗਾ।
ਮਤਲਬ ਜ਼ਿੰਮੇਵਾਰੀ ਜਿਹੜੀ ਜ਼ਿੰਮੇਵਾਰੀ ਮਾਪਿਆਂ ਦੀ ਬਹੁਤ ਵੱਡੀ ਹੈ ਨਾ।
ਸਭ ਤੋਂ ਵੱਡੀ ਸਭ ਤੋਂ ਵੱਡੀ ਜਿਹੜੀ ਇਹਦੀ ਐਡਿਕਸ਼ਨ ਹੋ ਗਈ ਨਾ ਜਿਹਨੂੰ, ਸਭ ਤੋਂ ਵੱਡਾ ਨਸ਼ਾ ਮੋਬਾਇਲ ਹੈ।
ਹੂੰ ਕਿਆ ਬਾਤ।
ਇਹ ਪੰਜਾਬ ਨੂੰ ਪੰਜਾਬ ਨੂੰ ਕਾ ਹਿੰਦੁਸਤਾਨ ਦੇ ਕਿਸੇ ਕੋਨੇ ਚਲੋ, ਹਰ ਸਟੇਟ ਜਿੱਥੇ ਮੋਬਾਇਲ ਚਲਾ ਗਿਆ ਬੱਚਾ ਵਿਗੜੂਗਾ ਜੀ।
Excess of everything is bad, ਜਿਵੇਂ ਕਹਿੰਦੇ ਆ, ਬਹੁਤਾਤ ਜਿਹੜੀ ਕਿਸੇ ਚੀਜ਼ ਦੀ ਉਹ ਮਾੜੀ ਹੁੰਦੀ ਹੈ।
ਹਾਂ, ਅਸੀਂ ਵਰਤਦੇ ਹਾਂ, ਅਸੀਂ ਫੇਸਬੁੱਕ ਘੱਟ ਚਲਾਈ ਦੀ ਹੈ।
ਅੱਛਾ, ਆਪਾਂ ਪੂਰੀ ਕਿਸੇ ਦਿਨ ਇੰਟਰਵਿਊ ਤੁਹਾਡੇ ਨਾਲ ਕਰਨੀ ਹੈ।
ਹਾਂ,
ਅੱਜ ਸਾਡੇ ਕੋਲ ਇਕਵਿਪਮੈਂਟ ਵੀ ਨਹੀਂ ਹੈ, ਮੇਰਾ ਵੈਸੇ ਹੀ ਦਿਲ ਕੀਤਾ ਵੀ ਗੱਲਾਂ ਕਰੀਏ।
ਕੋਈ ਗੱਲ ਨਹੀਂ, welcome, ਕੋਈ ਗੱਲ ਨਹੀਂ, ਮੋਸਟ welcome ਜੀ।
ਤੇ ਜਾਂਦੇ ਜਾਂਦੇ ਪੰਜਾਬ ਤੇ ਪੰਜਾਬੀਆਂ ਦੇ ਨਾਮ ਕੋਈ ਸੁਨੇਹਾ, ਕੋਈ ਆਪਣੇ ਸ਼ਬਦਾਂ ਦੇ ਵਿੱਚ ਆਪਣੇ ਕਿਸੇ ਸ਼ੇਅਰ ਦੇ ਨਾਲ ਅੰਤ ਕਰੋ ਇਸ ਇੰਟਰਵਿਊ ਦਾ
ਕਿ ਦੁਨੀਆ ਦੇ ਜਿਹੜਾ ਬਾਬਾ ਗੁਰਦਾਸ ਮਾਨ ਕਹਿੰਦਾ ਕਿ ਦੁਨੀਆ ਦੇ ਕਿਸੇ ਕੋਨੇ ਹੋਵੇ ਪੰਜਾਬੀਓ, ਬੱਚਿਆਂ ਨੂੰ ਐਨੀ ਗੱਲ ਕਹੋਵੇ ਪੰਜਾਬੀਓ, ਮਰ ਜਾਣੇ ਮਾਨਾ ਸਿੱਖੀ ਮੰਗਦੀ ਸਿਰਾਂ ਨੂੰ, ਮੁੜ ਜਾਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ।
ਜੀ।
ਅੰਮ੍ਰਿਤਸਰ ਲੈ ਜਾਓ, ਉੱਥੇ ਦਾਗ ਦੇਖ ਲੈਣਗੇ, ਕੰਧਾਂ ਉੱਤੇ ਗੋਲੀਆਂ ਦੇ ਦਾਗ ਦੇਖ ਲੈਣਗੇ, ਉਜੜੇ ਆ ਜਿਨ੍ਹਾਂ ਦੇ ਸੁਹਾਗ ਦੇਖ ਲੈਣਗੇ, ਮੱਥਾ ਟੇਕ ਲੈਣ ਵੀ ਸੁੱਚਿਆਂ ਸਰੋਵਰਾਂ ਨੂੰ, ਮੁੜ ਜਾਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ।
ਕਿਆ ਬਾਤ ਹੈ,
ਦੁਨੀਆ ਦੇ ਕਿਸੇ ਕੋਨੇ ਚਲੇ ਜਾਓ, ਵਰਲਡ ਦੇ ਕਿਸੇ ਕੋਨੇ ਚਲੇ ਜਾਓ, ਪਰੰਤੂ ਜਿਹੜਾ ਪੰਜਾਬ, ਪੰਜਾਬੀਅਤ ਨਾਲ ਆਪਣੇ ਬੱਚਿਆਂ ਨੂੰ ਜੋੜੋ, ਇਤਿਹਾਸ ਦੱਸੋ। ਪੰਜਾਂ ਤਖਤਾਂ ਤੇ ਨਹੀਂ ਲੈ ਕੇ ਜਾਂਦੇ, ਘੱਟੋ ਘੱਟ ਆਪਾਂ ਜਿਹੜੇ ਪੰਜਾਬ 'ਚ ਆਪਾਂ ਉੱਥੇ ਤਾਂ ਘੁੰਮੀਏ ਬੱਚਿਆਂ ਨੂੰ ਲੈ ਕੇ।
ਵਾਹ ਜੀ ਵਾਹ, ਬਹੁਤ ਸਹੀ ਗੱਲ ਕਹੀ।
ਜੇਕਰ ਆਪਾਂ ਬੱਚਿਆਂ ਨੂੰ ਵਧੀਆ ਇੱਕ ਫਿਊਚਰ ਦੇਣਾ ਹੈ, ਇਕੱਲੀ ਪੜ੍ਹਾਈ ਨਹੀਂ ਕੰਮ ਆਉਣੀ, ਸੰਸਕਾਰ ਚਾਹੀਦੇ।
ਹੂੰ
ਸੰਸਕਾਰ ਅਸੀਂ ਤਾਂ ਦੇਣੇ ਜੇ ਅਸੀਂ ਆਪ ਜੁੜੀਏ ਪੰਜਾਬ ਨਾਲ। ਪੰਜਾਬ ਨਾਲ ਜੁੜਨਾ ਮਤਲਬ ਇੱਕ ਵਧੀਆ ਸੋਹਣੇ ਸਮਾਜ ਦੀ ਸਿਰਜਣਾ ਹੋਣੀ ਹੈ। ਇਹ ਪੰਜਾਬ ਇੱਕ ਅਜਿਹਾ ਸੂਬਾ ਜਿਹੜਾ ਪੂਰੇ ਆਲ ਓਵਰ ਇੰਡੀਆ ਨੂੰ ਨਹੀਂ, ਆਲ ਵਰਲਡ ਨੂੰ ਲੀਡ ਕਰ ਸਕਦਾ।
ਕਿਆ ਬਾਤ।
ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਗੱਲਾਂ ਦਾ ਬਹੁਤਾ ਕੋਈ ਨੈਕਸਟ ਇੰਟਰਵਿਊ 'ਚ ਕਰ ਲਾਂਗੇ ਤੁਹਾਡੇ ਨਾਲ, ਕੁਝ ਮੇਰਾ ਵੀ ਮਿਸ ਮਾਈਂਡ ਹੈ, ਕੰਮ ਲੱਗੇ ਹੋਏ ਅਸੀਂ।
ਹਾਂ, ਆਪਾਂ ਕਰਾਂਗੇ ਪੂਰੀ ਗੱਲ ਜੀ। ਜੀ।
ਬਾਕੀ ਕੋਈ ਗੱਲ ਨਹੀਂ, ਜਦੋਂ ਆਪਣਾ ਨੈਕਸਟ ਟਾਈਮ
ਸੋ ਬਿਲਕੁਲ, ਇਹ ਇਹ ਮੇਰਾ ਦੋਸਤ ਆਪਣਾ, ਅਸੀਂ ਇੱਕੋ ਕਾਲਜ ਦੇ ਵਿੱਚ, ਅਸੀਂ ਇੱਕੋ ਸਕੂਲ ਦੇ ਵਿੱਚ ਪੜ੍ਹੇ ਹਾਂ ਛੇਵੀਂ ਜਮਾਤ ਤੋਂ ਲੈ ਕੇ, ਔਰ ਜਿਸ ਤਰੀਕੇ ਦੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ, ਪੰਡਤਾਂ ਦਾ ਮੁੰਡਾ ਹੈ, ਮੱਥੇ ਤੇ ਤਿਲਕ ਹੈ ਤੇ ਕਿਹਾ ਕਿ ਅੱਜ ਸ਼ਹੀਦੀਆਂ ਸ਼ਤਾਬਦੀਆਂ ਜਿਹੜੀਆਂ ਮਨਾ ਰਹੇ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਦੇ ਨਾਲ ਹਿੰਦੂ ਧਰਮ ਦੀ ਜਿਹੜੀ ਰੱਖਿਆ ਗੁਰੂ ਸਾਹਿਬ ਨੇ ਕੀਤੀ ਹੈ, ਭਾਰਤ ਦੇ ਵਿੱਚ ਜਿਹੜਾ ਤਿਲਕ ਜੰਜੂ ਜਿਹੜਾ ਸੁਰੱਖਿਅਤ ਹੋਇਆ ਹੈ।
ਛੇਵੀਂ ਕਲਾਸ ਤੋਂ ਤੌਰ ਤੋਂ ਲੈ ਕੇ।
ਤੇ ਸਾਨੂੰ ਬਹੁਤ ਸਾਰੀਆਂ ਚੰਗੀਆਂ ਜਿੱਥੇ ਗੱਲਾਂ ਕੀਤੀਆਂ ਨੇ, ਇਹ ਵੀ ਕਿਹਾ ਕਿ ਸਾਨੂੰ ਆਪਣੇ ਗੁਰ ਇਤਿਹਾਸ ਦੇ ਨਾਲ, ਆਪਣੇ ਧਾਰਮਿਕ ਸਥਾਨਾਂ ਦੇ ਨਾਲ ਜੁੜਨਾ ਚਾਹੀਦਾ। ਜਿੱਥੇ ਜਿੱਥੇ ਕਿਸੇ ਦਾ ਅਕੀਦਾ ਹੈ, ਉਸ ਅਕੀਦੇ ਦੇ ਵਿੱਚ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਨਤਮਸਤਕ ਹੋ ਸਥਾਨ ਨੂੰ। ਤੇ ਖਾਸ ਤੌਰ ਤੇ ਚਾਹੇ ਅਸੀਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹਾਂ, ਅਸੀਂ ਦੋਸਤ ਹਾਂ, ਅਨੰਦਪੁਰ ਸਾਹਿਬ ਦੀ ਧਰਤੀ ਦੇ ਨਾਲ, ਪੰਜਾਬ ਦੇ ਨਾਲ ਜੁੜੇ ਹੋਏ ਹਾਂ ਤੇ ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੀ ਬਿਹਤਰੀ ਦੇ ਲਈ ਕਾਰਜ ਕਰੀਏ। ਤੇ ਪਿੱਛੇ ਜੋ ਤਿਆਰੀ ਚੱਲ ਰਹੀ ਹੈ, ਜਿਸ ਤਰ੍ਹਾਂ ਸੰਜੂ ਨੇ ਸ਼ੁਰੂ 'ਚ ਕਿਹਾ ਸੀ, ਕੱਲ੍ਹ ਅਠਾਈ ਨਵੰਬਰ ਨੂੰ ਇੱਥੇ ਗੱਤਕਾ ਮੁਕਾਬਲੇ ਹੋਣੇ ਨੇ, ਸ਼੍ਰੋਮਣੀ ਕਮੇਟੀ ਵੱਲੋਂ ਕਰਵਾਏ ਜਾ ਰਹੇ ਨੇ, ਖਾਸ ਤੌਰ ਤੇ ਸ਼ਹੀਦੀ ਸ਼ਤਾਬਦੀਆਂ ਨੂੰ ਲੈ ਕੇ। ਸੋ ਸਾਰੇ ਉਹਨਾਂ ਗੱਤਕਾ ਮੁਕਾਬਲਿਆਂ ਨੂੰ ਦੇਖਣ ਲਈ ਆਓ, ਕਿਉਂਕਿ ਮਾਰਸ਼ਲ ਆਰਟ ਹੈ ਸਿੰਘਾਂ ਦਾ। ਤੇ ਕੱਲ੍ਹ ਯਾਨੀ ਕਿ ਅਠਾਈ ਨਵੰਬਰ ਨੂੰ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਮੁਕਾਬਲੇ ਹੋਣੇ ਨੇ। ਇੱਕ ਵਾਰ ਫਿਰ ਤੁਹਾਨੂੰ ਰੂਬਰੂ ਹੋਵਾਂਗੇ, ਪੂਰੀ ਇੰਟਰਵਿਊ ਕਰਾਂਗੇ ਸੰਜੂ ਦੇ ਨਾਲ ਤੇ ਤੁਹਾਡਾ ਐਂਟਰਟੇਨਮੈਂਟ ਵੀ ਉਸ ਦਿਨ ਪੂਰਾ ਕਰਾਂਗੇ। ਧੰਨਵਾਦ।